ਹੋ ਬਲਦੀ ਸ਼ਮਾ ਨੂੰ ਵੇਖ ਜੋ ਨਸ ਜਾਵੇ, ਕਦੇ ਉਸ ਨੂੰ ਕਹੇ ਪਤੰਗ ਕੋਈ ਨਾ। ਵਾਰ ਹੱਥ ਪਲੱਥੇ ਤੇ ਕੀ ਕਰਨੇ, ਤੇ ਜਿੰਨੂੰ ਹੋਵੇ ਲੜਾਈ ਦਾ ਢੰਗ ਕੋਈ ਨਾ। ਉਹ ਜਿਹੜਾ ਹੀਰ ਸਲੇਟੀ ਲਈ ਸਵਾ ਮਲ ਲੈ, ਰਾਂਝੇ ਵਰਗਾ ਵੀ ਹੋਰ ਮਲੰਗ ਕੋਈ ਨਾ। ਭਾਗਾਂ ਭਰੀ ਪੰਜਾਬ ਦੀ ਧਰਤ ਕੋਮਲ, ਸਿਦਕੀ ਸਿੱਖ ਬਿਨ ਜਿੱਤਦਾ ਜੰਗ ਕੋਈ ਨਾ। ਹੋ ਹੋ ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ, ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ। ਹੋ
ਹੋ ਵਾਰੀ ਨਲਵੇ ਸ਼ੇਰ ਦੀ ਬੋਲੇ ਭਬਕਾ ਕੇ, ਹੋ ਵਾਰੀ ਨਲਵੇ ਸ਼ੇਰ ਦੀ ਬੋਲੇ ਭਬਕਾ ਕੇ।
ਹੋ ਕਿੱਥੇ ਚੱਲੇ ਖਾਂ ਜੀ ਹੁਣ ਵਾਰ ਬਚਾ ਕੇ। ਹੋ ਹੋ ਕਿੱਥੇ ਚੱਲੇ ਖਾਂ ਜੀ ਹੁਣ ਵਾਰ ਬਚਾ ਕੇ, ਹੋ ਕਿੱਥੇ ਚੱਲੇ ਖਾਂ ਜੀ ਹੁਣ ਵਾਰ ਬਚਾ ਕੇ। ਹੋ
ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ।
ਹੋ ਨੱਸਣਾ ਕੰਮ ਨਾ ਮਰਦ ਦਾ ਤੇ ਨੱਸਣਾ ਕੰਮ ਨਾ ਮਰਦ ਦਾ, ਹੋ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ, ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ। ਹੋ
ਹੋ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ, ਹੋ ਨੱਚਣਾ ਕੰਬਣਾ ਮਰਦ ਦਾ ਰਣ ਕੰਡ ਵਿਖਾ ਕੇ।
ਹੋ ਲੋ ਆਈ ਜੇ ਰੋਕਿਓ, ਹੋ ਲੋ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ, ਹੋ ਲੋ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ, ਹੋ
ਹੋ ਲੋ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ, ਹੋ
ਹੋ ਹੋ
ਲੋ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ, ਹੋ ਲੋ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ।
ਹੋ ਛਿਣਕੀ ਚੰਡੀ ਸਿੰਘ ਨੇ ਸਿੰਘ ਨੇ ਸਿੰਘ ਨੇ ਜਰਾ ਹੱਥ ਹਿਲਾ ਕੇ, ਛਿਣਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਹੋ ਛਿਣਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਹੋ
ਹੋ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਹੋ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ।
ਹੋ ਚੀਰਿਆ ਕੋਟ ਫੁਲਾ ਦਾ ਰੱਤ ਪੀਤੀ ਜਾ ਕੇ, ਹੋ ਚੀਰਿਆ ਕੋਟ ਫੁਲਾ ਦਾ ਰੱਤ ਪੀਤੀ ਜਾ ਕੇ, ਹੋ
ਹੋ ਚੀਰਿਆ ਕੋਟ ਫੁਲਾ ਦਾ ਰਤ ਪੀਤੀ ਜਾ ਕੇ, ਹੋ ਚੀਰਿਆ ਕੋਟ ਫੁਲਾ ਦਾ ਰਤ ਪੀਤੀ ਜਾ ਕੇ।
ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਹੋ ਘੋੜੇ ਉੱਤੋਂ ਸੁੱਟ ਲਿਆ, ਹੋ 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 ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਹੋ
ਹੋ ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਹੋ ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਥੱਲੇ ਪਟਕਾ ਕੇ,
ਥੱਲੇ ਪਟਕਾ ਕੇ। ਹੋ ਹੋ ਹੋ।
ਸਰਦਾਰ ਹਰੀ ਸਿੰਘ ਨਲੂਏ ਦਾ ਇੱਕ ਭਰਵਾਂ ਵਾਰ, ਜਿਵੇਂ ਬ੍ਰਾਹਮਣ ਨੇ ਗਲੇ 'ਚ ਜਨੇਊ ਪਾਇਆ ਹੁੰਦਾ, ਨਲੂਏ ਨੇ ਮਿਰਜ਼ਾ ਸੰਮੀ ਖਾਂ ਪਾਸੇ ਨੂੰ ਪਾੜ ਕੇ ਰੱਖ ਦਿੱਤਾ। ਬਾਪੂ ਸੀਤਲ ਜੀ ਨੇ ਗੱਲ ਲਿਖੀ ਹੈ, ਢਾਡੀ ਸਿੰਘਾਂ ਕੋਲੋਂ ਤੁਸੀਂ ਸੁਣੀ ਆ। ਉਹ ਕਹਿੰਦੇ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਜਾਣੀ ਕਿ ਬਾਪੂ ਸੀਤਲ ਜੀ ਕਹਿੰਦੇ ਹਰੀ ਸਿੰਘ ਨਲੂਏ ਨੇ ਵਾਰ ਨਹੀਂ ਕੀਤਾ। ਆਮ ਸਾਡੇ ਘਰਾਂ ਦੇ ਵਿੱਚ ਜਦੋਂ ਮਾਂ ਬੱਚੇ ਨੂੰ ਡਾਂਟਦੀ ਏ ਨਾ, ਗੁੱਸੇ ਹੁੰਦੀ ਏ, ਤੇ ਇੱਕ ਦੋ ਮਾਰ ਦਵੇ ਤੇ ਮੁੜ ਕੇ ਕਹਿੰਦੀ ਅਜੇ ਕੁੱਟਿਆ ਨਹੀਂ, ਅਜੇ ਤੇ ਮੈਂ ਛਿੜਕਿਆ ਹੀ ਆ ਡੰਡਾ ਤੇਰੇ ਤੇ, ਇਹਦੇ ਹੱਥ ਝਾੜਿਆ ਵਾ ਤੇਰੇ ਤੇ। ਸਕੂਲੇ ਮਾਸਟਰ ਵੀ ਕਹਿ ਦਿੰਦਾ ਹੁੰਦਾ ਸੀ, ਬੱਚੋ ਕਾਬੂ ਆਇਓ ਤੇ ਫਿਰ ਦੱਸਾਂਗਾ, ਅਜੇ ਤੇ ਹੱਥ ਹੀ ਝਾੜਿਆ ਵਾ। ਕਹਿੰਦੇ ਬਾਪੂ ਸੀਤਲ ਜੀ ਕਹਿੰਦੇ ਹਰੀ ਸਿੰਘ ਨਲੂਏ ਨੇ ਬਸ ਆਪਣੀ ਤੇਗ ਨੂੰ ਮਾੜਾ ਜਿਹਾ ਹੀ ਛਿੜਕਿਆ, ਮਿਰਜ਼ਾ ਸੰਮੀ ਖਾਂ ਵਾਰ ਨਹੀਂ ਸੀ ਰੋਕ ਸਕਿਆ, ਅੱਧ ਚੋਂ ਪਾੜ ਕੇ ਧਰਤੀ ਤੇ ਸੁੱਟ ਦਿੱਤਾ। ਪਠਾਨ ਭੱਜੇ ਭੱਜੇ ਜਾਂਦੇ ਪਠਾਨਾਂ ਦੇ ਮਗਰ ਨਿਧਾਨ ਸਿੰਘ ਪੰਜ ਹੱਥ ਆ ਗਿਆ। ਨਿਧਾਨ ਸਿੰਘ ਪੰਜ ਹੱਥੇ ਦੀ ਮਦਦ ਉੱਤੇ ਹਰੀ ਸਿੰਘ ਨਲੂਆ ਗਿਆ। ਇੱਕ ਚਟਾਨ ਦੇ ਓਹਲੇ ਲਿਕੇ ਦੋ ਪਠਾਨਾਂ ਨੇ ਇੱਕਾ ਇੱਕ ਗੋਲੀਆਂ ਮਾਰੀਆਂ ਜਿਹੜੀਆਂ ਹਰੀ ਸਿੰਘ ਨਲੂਏ ਨੂੰ ਲੱਗੀਆਂ, ਤੇ ਬਿਮਾਰੀ ਦੀ ਹਾਲਤ ਵਿੱਚ ਹਰੀ ਸਿੰਘ ਨਲੂਆ ਜਮਰੌਦ ਦੇ ਕਿਲ੍ਹੇ ਵਿੱਚ ਆਇਆ, ਜਿੱਥੇ ਤੀਹ ਅਪ੍ਰੈਲ ਸਨ ਅਠਾਰਾਂ ਸੌ ਸੈਂਤੀ ਨੂੰ ਸਿੱਖ ਰਾਜ ਦਾ ਇੱਕ ਥੰਮ ਡਿੱਗਾ। ਬਸ ਉਹ ਥੰਮ ਕਾਹਦਾ ਡਿੱਗਾ, ਸਾਡੇ ਪੁੱਠੇ ਦਿਨ ਸ਼ੁਰੂ ਹੋਏ। ਉਸ ਤੋਂ ਬਾਅਦ ਛੇਤੀ ਸ਼ੇਰੇ ਪੰਜਾਬ ਦਾ ਜਾਣਾ ਤੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਦੰਦ ਦਨਾਉਂਦਾ ਹੋਇਆ ਸਿੱਖਾਂ ਦਾ ਰਾਜ ਭਾਗ ਕਿੱਦਾਂ ਜਾਂਦਾ ਹੈ, ਉਹ ਇੱਕ ਦਰਦ ਭਰੀ ਦਾਸਤਾਂ ਹੈ। ਅੱਜ ਅਸੀਂ ਉਹ ਨਹੀਂ ਆ ਜਿਹੜੇ ਕਦੀ ਸਾਡੇ ਵੱਡ ਵਡੇਰੇ ਸੀ। ਸੋ ਇਸ ਕਰਕੇ ਬੇਨਤੀ ਮੈਂ ਨੌਜਵਾਨ ਵੀਰਾਂ ਦੇ ਚਰਨਾਂ 'ਚ, ਸੰਗਤਾਂ ਦੇ ਚਰਨਾਂ 'ਚ ਕਰਨੀ ਚਾਹਾਂਗਾ, ਕੇਸਾਧਾਰੀ ਹੋਵੋ, ਅੰਮ੍ਰਿਤਧਾਰੀ ਹੋਵੋ, ਸੋਹਣੀਆਂ ਪੱਗਾਂ ਸਿਰਾਂ ਤੇ ਬੰਨਿਆ ਕਰੋ, ਦਸਤਾਰਾਂ ਸਜਾਇਆ ਕਰੋ, ਚਾਹੇ ਆਮ ਦੁਨੀਆ 'ਚ ਜਾਓ, ਛੋਟਾ ਪਰਨਾ ਹੀ ਸਿਰ ਤੇ ਕਿਉਂ ਨਾ ਬੰਨ੍ਹ ਕੇ ਜਾਓ, ਤੁਹਾਨੂੰ ਮਾਣ ਹੋਵੇ ਸ਼ੀਸ਼ੇ ਅੱਗੇ ਖਲੋਤਾ ਵੀ ਮੈਂ ਸਰਦਾਰਾਂ ਦਾ ਪੁੱਤ ਆ। ਸਰਦਾਰੀਆਂ ਸਾਂਭ ਕੇ ਰੱਖੋ, ਨਸ਼ੇ ਪੱਤੇ ਤੋਂ ਗੁਰੇਜ਼ ਕਰੋ। ਬੜੇ ਤਰੀਕੇ ਨਾਲ, ਯੋਜਨਾਬੱਧ ਤਰੀਕੇ ਨਾਲ ਤੁਹਾਨੂੰ ਮਾਰ ਮਾਰੀ ਜਾ ਰਹੀ ਆ, ਬਚ ਜੋ ਜੇ ਇਹਨਾਂ ਕੋਲੋਂ ਬਚਿਆ ਜਾਂਦਾ ਜੇ। ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਸਿੰਘ ਸੱਜੋ, ਗੁਰੂ ਬਾਬਾ ਕਿਰਪਾ ਕਰੇ ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸਮੇਂ ਦੀ ਸਮਾਪਤੀ ਹੈ। ਆਪ ਗੁਰੂ ਕੀ ਸੰਗਤ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੜੇ ਲੰਮੇ ਸਮੇਂ ਤੋਂ ਬੈਠੇ ਹੋ, ਇਤਿਹਾਸ ਦੇ ਮਾਣ ਤੇ ਸਨਮਾਨ ਅੰਦਰ ਤੁਸੀਂ ਬੇਅੰਤ ਅਸੀਸਾਂ ਦਿੱਤੀਆਂ ਨੇ। ਸੱਚੇ ਪਾਤਸ਼ਾਹ ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰੇ। ਸਰਦਾਰ ਗਿਆਨ ਸਿੰਘ ਜੀ, ਉਹਨਾਂ ਦੇ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਦੇ ਕੇ ਨਵਾਜਿਆ ਜਾਂਦਾ। ਧੰਨਵਾਦ ਕਰਦਾ ਹਾਂ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਕਲਰਕ ਡੀਸੀ ਦਫ਼ਤਰ ਅੰਮ੍ਰਿਤਸਰ ਸਾਹਿਬ, ਉਹਨਾਂ ਵੱਲੋਂ ਆਪਣੇ ਉਸਤਾਦ ਜਥੇਦਾਰ ਬਲਹਾਰ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਬਹੁਤ ਸਾਰਾ ਮਾਣ ਤੇ ਸਨਮਾਨ ਦੇ ਕੇ ਨਵਾਜਿਆ ਜਾਂਦਾ। ਗੁਰੂ ਕਿਰਪਾ ਕਰੇ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਜਨਮ ਦਿਹਾੜਾ ਦੋ ਜੂਨ ਨੂੰ ਪਿੰਡ ਰੋਡੇ ਵਿਖੇ ਮਨਾਇਆ ਜਾ ਰਿਹਾ ਅਤੇ ਇਸ ਮਹਾਨ ਸਮਾਗਮ ਵਿੱਚ ਪੰਜਾਹ ਬੱਸਾਂ ਦੀ ਫ੍ਰੀ ਸੇਵਾ ਕਿਰਪਾ ਸਿੰਘ ਨੱਥੂ ਵਾਲਾ ਉਹਨਾਂ ਵੱਲੋਂ ਕੀਤੀ ਜਾਣੀ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰੇ। ਸੋ ਜਿਨ੍ਹਾਂ ਸੰਗਤਾਂ ਨੇ ਜਾਣਾ ਹੈ, ਸੋ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ। ਗੁਰੂ ਕਿਰਪਾ ਕਰੇ, ਤੁਹਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਸਰਦਾਰ ਗੁਰਜੀਤ ਸਿੰਘ ਜੀ ਪੱਤਰਕਾਰ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਹੈ। ਹੋਰ ਗੁਰੂ ਕੀ ਸੰਗਤ ਨੇ ਬੇਅੰਤ ਅਸੀਸਾਂ ਦੇ ਕੇ ਨਵਾਜਿਆ। ਸਾਊਂਡ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸੁਚੱਜਾ ਤੇ ਵਧੀਆ ਸਾਊਂਡ ਸਿਸਟਮ ਉਹਨਾਂ ਨੇ ਸਾਰੇ ਦਾ।